ਸਤਿ ਸ਼੍ਰੀ ਅਕਾਲ ਜੀ ਦਿਲਜੀਤ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਹਾਂਜੀ, ਠੀਕ ਹੈ ਜੀ।
Good good. ਪਹਿਲਾਂ I would like to say ਵਧਾਈਆਂ ਵਧਾਈਆਂ ਦੇਣਾ ਚਾਹੁੰਦੀ ਹਾਂ, ਤੁਹਾਡੀ ਨਵੀਂ ਫਿਲਮ ਸਰਦਾਰ ਜੀ ਥ੍ਰੀ ਆ ਗਈ ਆ, ਫਾਈਨਲੀ ਆ ਚੁੱਕੀ ਆ should I ਸੇ। ਪਹਿਲਾਂ ਆ ਦੱਸੋ, ਫਿਲਮ ਕਦੋਂ ਸ਼ੂਟ ਕੀਤੀ ਸੀ ਤੁਸੀਂ, ਸ਼ੁਰੂ ਕਦੋਂ ਹੋਈ ਸੀ?
ਫਿਲਮ ਅਸੀਂ ਜਨਵਰੀ 'ਚ ਸ਼ੂਟ ਕਰਨੀ ਸੀ, then ਫਿਰ ਕੋਈ ਸ਼ੋਅ ਚੱਲਦੇ ਸੀ ਤਾਂ ਰਹਿ ਗਿਆ। ਫਿਰ then ਮੈਂ ਮੈਂ ਥੋੜਾ ਜਿਹਾ ਚਾਹੁੰਦਾ ਸੀ ਕਿ ਹਫਤਾ, ਦਸ ਦਿਨ, ਪੰਦਰਾਂ ਦਿਨ ਮੈਂ ਵੀ ਰੈਸਟ ਕਰਾਂ। Then ਅਸੀਂ ਫੈਬਰੂਅਰੀ ਸ਼ੁਰੂ ਕੀਤੀ ਤੇ ਮਾਰਚ ਫਿਨਿਸ਼ ਹੋ ਗਈ ਸੀ।
ਆਹ ਰੋਲ ਤੁਹਾਡੇ ਲਈ ਤਾਂ ਸ਼ੁਰੂ ਤੋਂ ਬਣਿਆ ਹੋਇਆ ਸੀ ਮੇਰਾ ਖਿਆਲ ਦੂਜੀ, ਲਾਈਕ it's perfect, ਪਰ ਇਸ ਫਿਲਮ ਦੇ ਵਿੱਚ ਪਹਿ- ਆਹ ਫਿਲਮ ਪਹਿਲੀਆਂ ਦੋ ਸਰਦਾਰ ਜੀ ਮੂਵੀਜ਼ ਤੋਂ ਕਿੰਨੀ ਵੱਖਰੀ ਹੈ?
ਪਹਿਲੀ ਫਿਲਮ ਦੇ ਤਾਂ ਨੇੜੇ ਹੀ ਆਬਵੀਅਸਲੀ, ਕਿਉਂਕਿ ਉਹਦੇ ਵਿੱਚ ਵੀ ਗੋਸਟ ਸਟੋਰੀ ਸੀ, ਇਹਦੇ ਵਿੱਚ ਵੀ ਗੋਸਟ ਦੀ ਸਟੋਰੀ ਹੈ। ਸੋ ਸੈਕੰਡ ਦੇ ਤਾਂ ਨਹੀਂ, ਸੈਕੰਡ ਕੁਝ ਹੋਰ ਸੀ, ਬਟ ਪਹਿਲੀ ਫਿਲਮ ਦੇ ਨਾਲ ਤੁਸੀਂ ਰਿਲੇਟ ਕਰ ਸਕਦੇ ਹੋ।
ਹਮ ਪਰ ਟ੍ਰੇਲਰ ਦੇ ਵਿੱਚ ਇਸ ਵਾਰੀ ਸਾਨੂੰ ਤੁਹਾਡਾ ਇੰਟੈਂਸ ਐਕਸ਼ਨ ਵੀ ਵੇਖਣ ਨੂੰ ਮਿਲਿਆ ਆ।
ਨਹੀਂ ਨਹੀਂ ਕੋਈ ਇੰਨਾ ਜ਼ਿਆਦਾ ਨਹੀਂ, ਮਾੜਾ ਮੋਟਾ, ਉਹ ਵੀ ਫਨੀ ਵੇ ਨਾਲ। ਇਹ ਇੰਟੈਂਸ ਫਿਲਮ ਨਹੀਂ ਹੈਗੀ। ਮੈਂ ਇੰਟੈਂਸ ਫਿਲਮਾਂ ਕੀਤੀਆਂ ਆ, this is not intense film, this is out and out commercial film.
And sequel films ਦੇ ਵਿੱਚ ਤੁਸੀਂ ਆਪਦੇ ਰੋਲ ਨੂੰ ਕਿੱਦਾਂ ਐਕਸਾਈਟਿੰਗ ਜਾਂ ਨਵਾਂ ਬਣਾ ਕੇ ਰੱਖਦੇ ਆ ਤੁਸੀਂ, ਫਰੈਸ਼ ਕਿੱਦਾਂ ਰੱਖਦੇ ਆ ਤੁਸੀਂ ਆਪਦੇ ਰੋਲ ਨੂੰ?
I'm every day I'm fresh. This is fresh suit, fresh boot, fresh me every day.
I like it, I like it. Sardar ji ਵਿੱਚ ਤੁਹਾਡੀ ਅਸਲੀ ਪਰਸਨੈਲਿਟੀ ਦਾ ਵੀ ਕੋਈ ਹਿੱਸਾ ਆ ਜਾਂਦਾ ਆ?
ਨਹੀਂ, ਅਸਲੀ ਪਰਸਨੈਲਿਟੀ ਦਾ ਕੋਈ ਹਿੱਸਾ ਨਹੀਂ ਆਉਂਦਾ ਮੇਰਾ ਕਦੇ ਵੀ ਕਿਸੇ ਨਾ ਕਿਸੇ ਸੀਨ ਦੇ ਵਿੱਚ, ਨਾ ਕੈਮਰੇ ਤੇ ਕਦੇ ਆਇਆ ਉਹ।
ਕੋਈ ਸੀਨ ਦੇ ਵਿੱਚ ਵੀ? ਹਮ
ਸੇ ਉਹ ਮੈਂ ਆਪਣੇ ਲਈ ਪ੍ਰਾਈਵੇਟ ਰੱਖਦਾ।
ਓਕੇ, ਤੇ ਦੋ ਹਜ਼ਾਰ ਪੰਦਰਾਂ ਚ ਜਦ ਤੁਹਾਨੂੰ ਇਹ ਫਿਲਮ ਲਈ ਅਪਰੋਚ ਕੀਤਾ ਗਿਆ ਸੀ ਪਹਿਲੀ ਵਾਰੀ, ਕਿਹੜੀ ਗੱਲ ਜਾਂ ਕੈਰੈਕਟਰ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆਈ ਜਿਸ ਕਰਕੇ ਤੁਸੀਂ ਹਾਂ ਕਹਿ ਦਿੱਤੀ ਸੀ?
ਨਹੀਂ, ਇਹ ਮੈਨੂੰ ਕੋਈ ਅਪਰੋਚ ਨਹੀਂ ਕੀਤਾ ਗਿਆ, ਇਹ ਕਹਾਣੀ ਮੈਂ ਪਸੰਦ ਕੀਤੀ ਸੀ। Then ਮੈਂ ਪ੍ਰੋਡਿਊਸਰਸ ਨੂੰ ਇਨਸਿਸਟ ਕੀਤਾ ਇਹ ਫਿਲਮ ਬਣਾਉਣ ਦੇ ਲਈ, ਜਿਹਦੇ ਲਈ ਮੈਨੂੰ ਇੱਕ ਮਹੀਨਾ ਉਹਨਾਂ ਦੇ ਪਿੱਛੇ ਪੈਣਾ ਪਿਆ ਕਿ ਇਹ ਫਿਲਮ ਦੀ ਸਟੋਰੀ ਵਧੀਆ ਸਰਦਾਰ ਜੀ ਵਨ ਦੀ, ਤੇ ਉਹ ਕਰਨਾ ਨਹੀਂ ਸੀ ਚਾਹੁੰਦੇ ਕਿਉਂਕਿ ਇਦਾਂ ਦੀ ਪਹਿਲਾਂ ਭੂਤਾਂ ਦੇ ਵਾਲੀ ਫਿਲਮ ਕੋਈ ਪੰਜਾਬੀ 'ਚ ਆਈ ਨਹੀਂ ਸੀ। ਸੋ ਉਹਨਾਂ ਨੂੰ ਇੱਕ ਮਹੀਨਾ ਲੱਗਾ ਮੈਨੂੰ ਕਨਵਿੰਸ ਕਰਨ ਲਈ, ਤੇ then ਜਦੋਂ ਚੱਲ ਗਈ ਫਿਰ ਹੁਣ ਤੀਜਾ ਨਹੀਂ ਉਹਨਾਂ ਨੂੰ ਮੈਨੂੰ ਕਨਵਿੰਸ ਕਰਨਾ, ਫਿਰ ਉਹਨਾਂ ਨੇ ਕਿਹਾ ਕਰਦੇ ਆ।
ਇੰਨੀ ਇੰਨੇ ਬਿਜ਼ੀ ਸੈੱਟ ਤੇ ਤੁਸੀਂ ਫਨ ਤਾਂ ਫੋਕਸ ਦੋਨੋਂ ਕਿੱਦਾਂ ਬੈਲੈਂਸ ਕਰਨ ਕਰ ਲੈਂਦੇ ਆ ਤੁਸੀਂ? It's hard, ਹੈ ਨਾ?
ਜਾਂ ਜੇ ਤੁਸੀਂ ਨਹੀਂ ਨਹੀਂ ਫਨ ਕਰੋਗੇ then ਫਿਰ ਤੁਸੀਂ ਬੈਠੇ ਬੋਰ ਹੋਵੋਗੇ, ਉਹਦਾ ਤਾਂ ਕੋਈ ਫਾਇਦਾ ਨਹੀਂ। You have no choice, right? ਜਾਂ ਜਾਂ ਤੁਸੀਂ ਫਨ ਨਾਲ ਕੰਮ ਕਰ ਲਓ ਜਾਂ ਤੁਸੀਂ ਬੋਰ ਹੋ ਕੇ ਕੰਮ ਕਰ ਲਓ, ਦੋ ਹੀ ਤੁਹਾਡੇ ਕੋਲੇ ਤਰੀਕੇ ਆ। ਸੋ ਮੈਂ ਫਨ ਵਾਲਾ ਚੂਜ਼ ਕਰਦਾ।
ਤੇ ਇੰਨੀ ਫੇਮਸ ਫਰੈਂਚਾਈਜ਼ ਨੂੰ ਕੰਟੀਨਿਊ ਕਰਨ ਦਾ ਕੋਈ ਪ੍ਰੈਸ਼ਰ ਵੀ ਮਹਿਸੂਸ ਕਈ ਕਈ ਵਾਰੀ ਹੁੰਦਾ ਆ ਟੂ ਕੀਪ it going?
ਨਾ, ਨਥਿੰਗ ਪ੍ਰੈਸ਼ਰ, ਕੋਈ ਪ੍ਰੈਸ਼ਰ ਮੇਰੇ ਤੇ ਕੋਈ ਪ੍ਰੈਸ਼ਰ
ਨਹੀਂ। ਤੇ ਸਭ ਤੋਂ ਔਖਾ ਸੀਨ ਕਿਹੜਾ ਸੀ ਤੁਹਾਡੇ ਲਈ ਸ਼ੂਟ ਕਰਨ ਨੂੰ?
ਆ ਕਲਾਈਮੈਕਸ ਥੋੜਾ ਟਫ ਸੀ ਕਿਉਂਕਿ ਕਾਫੀ ਕੁਝ ਸੀ ਔਰ ਬਹੁਤ ਸਾਰੇ ਐਕਟਰ ਸੀਗੇ ਤੇ ਉਹ ਥੋੜਾ ਟਫ ਸੀ, ਬਾਕੀ ਟਫ ਠੀਕ, ਮਤਲਬ ਔਖਾ ਨਹੀਂ ਮੈਂ ਕਹਿ ਸਕਦਾ, ਉਹ 'ਚ ਵੀ ਫਨ ਹੀ ਸੀ। ਤੋ ਯਾ ਬਟ ਉਹ ਪਹਿਲੀ ਵਾਰੀ ਇੰਨਾ ਤਾਮਝਾਮ ਵਾਲਾ ਸੀ ਕਲਾਈਮੈਕਸ ਕਰ ਰਹੇ ਸੀ।
ਹਮਮ ਤੇ ਸਰਦਾਰ ਜੀ ਥ੍ਰੀ ਦੀ ਮਿਊਜ਼ਿਕ ਦੀ ਜਰਨੀ ਕਿਵੇਂ ਰਹੀ ਤੁਹਾਡੇ ਲਈ?
ਮਿਊਜ਼ਿਕ ਹਮੇਸ਼ਾ ਹੀ ਵਧੀਆ ਹੁੰਦੀ ਹੈ। ਅਸੀਂ ਫਿਲਮ ਦੇ ਸ਼ੁਰੂ ਹੋਣ ਤੋਂ ਚਾਰ ਦਿਨ ਪਹਿਲਾਂ ਹੀ ਸਾਰਾ ਮਿਊਜ਼ਿਕ ਬਣਾਇਆ।
ਹਮਮ
ਅਸੀਂ ਸਕਾਟਲੈਂਡ ਰੁਕੇ ਸੀ, then ਉੱਥੇ ਹੀ ਅਹ, ਸਾਰਿਆਂ ਨੂੰ ਬੁਲਾ ਲਿਆ, ਜਿਹੜੇ ਰਾਈਟਰ ਆ ਜ਼ਫਰ ਭਾਜੀ ਤੇ ਹੈਪੀ ਭਾਜੀ ਉੱਥੇ ਹੀ ਆਏ ਸੀ। Then mix ਭਾਜੀ ਜਿਨ੍ਹਾਂ ਨੇ ਮਿਊਜ਼ਿਕ ਕੀਤਾ, ਉਹ ਵੀ ਉੱਥੇ ਆਏ ਸੀ। Then ਅਸੀਂ ਚਾਰ ਦਿਨ ਤੋਂ ਪਹਿਲਾਂ ਅਸੀਂ ਉੱਥੇ ਇਕੱਠੇ ਬੈਠ ਇੱਕੋ ਹੀ ਉੱਥੇ ਅਸੀਂ ਕੋਈ ਮਹਿਲ ਜਿਹਾ ਲਿਆ ਸੀ, ਉੱਥੇ ਹੀ ਰਹਿੰਦੇ ਸੀ ਅਸੀਂ, ਹੋਟਲ 'ਚ ਤਾਂ ਨਹੀਂ ਸੀ। ਸੋ ਉੱਥੇ ਅਸੀਂ ਚਾਰ ਦਿਨ ਪਹਿਲਾਂ ਹੀ ਫਿਲਮ ਦਾ ਮਿਊਜ਼ਿਕ ਬਣਾਇਆ। ਟਾਈਮ ਹੈ ਨਹੀਂ ਸੀ ਕਿਉਂਕਿ ਟੂਰ ਚੱਲਦਾ ਪਿਆ ਸੀਗਾ।
ਅੱਛਾ ਜੀ, ਤੇ ਇਸ ਵਾਰੀ ਸਰਦਾਰ ਜੀ ਫੈਨਸ ਨੂੰ ਕਿਹੜੀ ਨਵੀਂ ਚੀਜ਼ ਵੇਖਣ ਨੂੰ ਮਿਲੂਗੀ? ਕੋਈ ਨਵੀਂ ਚੀਜ਼?
ਹੈਂ, ਕਹਾਣੀ ਨਵੀਂ ਹੈ ਤੇ ਡਾਇਲੌਗ ਨਵੇਂ ਆ, ਸਕਾਟਲੈਂਡ ਦੀਆਂ ਲੋਕੇਸ਼ਨਸ ਨਵੀਆਂ ਐਡਨਬਰਾ ਦੀਆਂ।
ਹਮਮ
ਸੋ I hope ਆਪਣੀ ਫੈਮਿਲੀ ਨਾਲ ਇੰਜੋਏ ਕਰੋਗੇ। ਲਾਈਟ ਕਾਮੇਡੀ ਫਿਲਮ। ਕੁਝ ਫਿਲਮਾਂ ਹੁੰਦੀਆਂ ਜਿਹੜੀਆਂ ਬਹੁਤ ਸੀਰੀਅਸ ਟੌਪਿਕ ਤੇ ਹੁੰਦੀਆਂ, ਸੋ ਉਹ ਵੀ ਮੈਨੂੰ ਪਸੰਦ ਆਉਂਦੀਆਂ। ਕੁਝ ਫਿਲਮਾਂ ਹੁੰਦੀਆਂ ਕਮਰਸ਼ੀਅਲ ਹੁੰਦੀਆਂ, so this is more on a commercial zone.
ਹਮਮ ਤੇ ਕੋਈ ਮੋਮੈਂਟ ਬਿਹਾਈਂਡ ਦ ਸੀਨਸ ਜੋ ਤੁਹਾਨੂੰ ਅੱਜ ਤੱਕ ਯਾਦ ਹੋਵੇ that you want to share?
ਮੈਨੂੰ ਮੈਨੂੰ ਸਵੇਰ ਦਾ ਨਹੀਂ ਯਾਦ, ਜੋ ਹੋ ਗਿਆ ਹੋ ਗਿਆ। ਸੋ ਮੈਂ ਹੁਣ ਅੱਗੇ ਦਾ ਮੈਨੂੰ ਯਾਦ ਹੈ ਕਿ ਹੁਣ ਭੁੱਖ ਲੱਗੀ ਹੈ, ਜਾ ਕੇ ਰੋ- ਅਹ ਮੈਂ ਕੁਝ ਨਾ ਕੁਝ ਖਾਣਾ।
ਸਵੇਰੇ ਕੀ ਖਾਧਾ ਸੀ ਉਹ ਨਹੀਂ ਚੇਤਾ?
ਅਹ ਸਵੇਰੇ ਦੇ ਮੈਨੂੰ ਸਵੇਰੇ ਦਾ ਯਾਦ ਆ। ਸਵੇਰੇ ਮੈਂ avocado toast with the scrambled eggs and now ਮੇਰਾ ਮੂਡ ਆ ਖਾਣ ਦਾ ਹਮਸ ਵਿਦ ਵਿਦ ਰੋਟੀ, ਹਮਸ।
ਵੈਰੀ ਹਮਸ ਐਂਡ ਰੋਟੀ, ਇਹ ਨਵਾਂ ਕੰਬੀਨੇਸ਼ਨ ਆ।
ਯਾ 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 ਇੱਥੇ ਲੰਡਨ ਮੈਂ ਕਈ ਵਾਰੀ ਤਾਂ ਮੇਰਾ ਜੀ ਕਰਦਾ ਹੁੰਦਾ ਮੈਂ ਕਿਤੇ ਹੋਵਾਂ ਤਾਂ ਮੈਂ ਫਲਾਈਟ ਫੜ ਕੇ ਖਾਈ ਆਵਾਂ। ਬਹੁਤ ਸਵਾਦ ਆ ਇੱਥੇ ਇੱਕ ਪਲੇਸ ਆ, ਛੋਟੀ ਜਿਹੀ ਪਲੇਸ ਆ, ਮੈਂ ਨਾਂ ਨਹੀਂ ਦੱਸੂਗਾ, ਨਹੀਂ ਤਾਂ ਫਿਰ ਐਵੇਂ ਮੈਂ ਕਿਤੇ ਇੱਧਰ ਉੱਧਰ ਆਇਆ ਫੜਿਆ ਜਾਣਾ ਉੱਥੇ।
ਹਾਂ ਹਮ ਚਲੋ ਨਾ ਦੱਸੋ, ਮੈਂ ਬਾਅਦ ਚ ਪੁੱਛ ਲੂੰਗੀ। ਸੈੱਟ ਤੇ ਸਭ ਤੋਂ ਜ਼ਿਆਦਾ ਸੈਲਫੀਆਂ ਕੌਣ ਖਿੱਚਦਾ ਹੈ? ਤੁਸੀਂ?
ਨਹੀਂ, ਮੇਰੇ ਕੋਲ ਤਾਂ ਹੈਗੀ ਟੀਮ, ਮੇਰੇ ਫੋਟੋਆਂ ਖਿੱਚਦੀ ਹੈ, ਜੇ ਕੇ ਮੇਰੀਆਂ ਫੋਟੋਆਂ ਖਿੱਚਦਾ, ਅਮਨ ਵੀਡੀਓਜ਼ ਬਣਾਉਂਦਾ। ਸੋ ਮੈਂ ਸੈਲਫੀਆਂ ਦਾ ਓਲਡ ਹੋ ਗਿਆ ਥੋੜਾ ਜਿਹਾ ਹੁਣ ਸਿਸਟਮ,
ਹਮ ਓਕੇ।
ਓਵਰ ਅਬਸੈਸਡ ਜਿਹਾ ਲੱਗਦਾ ਬੰਦਾ ਸੈਲਫੀ।
ਤੇ ਜੇ ਜੱਗੀ ਦੇ ਕੋਲ ਇੰਸਟਾਗ੍ਰਾਮ ਬਾਇਓ ਹੁੰਦਾ ਤੇ ਉਹਦੇ ਵਿੱਚ ਲਿਖਿਆ ਕੀ ਹੋ ਹੋਣਾ?
ਫੜ ਲਓ ਭੂੰਡ ਦੀਆਂ ਲੱਤਾਂ।
ਪੜ੍ਹ ਲਓ।
ਜੱਗੀ ਜੱਗੀ ਨੇ ਤਾਂ ਇਹੀ ਲਿਖਿਆ ਹੋ ਸਕਦਾ, right?
I like it. ਜੀ ਜੀ, thank you, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ ਅੱਜ। Thank you ਤੁਸੀਂ ਟਾਈਮ ਦਿੱਤਾ।
Thank you, thank you, thank you so much.
All the best with the film.